ਆਪਣੀ ਸਾਗਵਾਨ ਲੱਕੜ ਘਰ ਦੇ ਵਿੱਚ ਆ ਚੁੱਕੀ ਹੈ। ਮੈਂ ਕੱਲ੍ਹ ਵੀ ਦੱਸਿਆ ਤਾਂ ਹੁਣ ਫੇਰ ਦੱਸਦਾ। ਜਦ ਉੱਥੇ ਮੈਂ ਲੱਕੜ ਚਰਾਈ ਹੈ ਨਾ, ਸਾਰੀ ਲੱਕੜ ਇੱਕ ਨੰਬਰ ਨਿਕਲੀ ਆ। ਦੇਖੋ ਜਿੱਦਾਂ ਨਾ ਵਿੱਚ ਆਹ ਇੱਕ ਨਾ ਹੁਣ ਇੱਥੇ ਪਤਾ ਲੱਗ ਰਿਹਾ ਲੱਕੜ ਆਹ ਖਰਾਬ ਆ ਪੀਸ ਇੱਥੇ, ਆਹ ਪੀਸ ਵਿੱਚ। ਉੱਥੇ ਜਦੋਂ ਚੀਰੀ ਇੱਕ ਵੀ ਪੀਸ ਖਰਾਬ ਨਹੀਂ ਨਿਕਲਿਆ ਹੈਗਾ, ਇੱਕ ਨੰਬਰ ਮਾਲ ਨਿਕਲਿਆ ਆਪਣਾ। ਤੇ ਇੱਧਰ ਆਪਾਂ ਨੇ ਆਪਣੇ ਉਹ ਰੱਖਤੇ ਬੋਰਡ ਆਹ, ਜਿਹਦੇ ਆਪਣੇ ਇੱਥੇ ਕੱਪ ਬੋਰਡ ਬਣਨੇ ਆ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੱਕੜ ਦੇ ਪੈਸੇ ਦੇਣੇ ਆ, ਬਹੁਤ ਵੱਡਾ ਬਜਟ ਬਣ ਗਿਆ ਇਹ। ਐਂ ਸੀ ਐਂ ਕਰਤਾ ਬਜਟ, ਕੋਈ ਨਹੀਂ, ਪੈਸੇ ਤਾਂ ਹੁਣ ਲੱਗਣੇ ਹੀ ਹੈ। ਚੱਲੀਏ ਤੇ ਹੁਣ ਮੋਟਰ ਪਰ ਮਾਰ ਕੇ ਆਈਏ ਗੇੜਾ। ਆ ਵੀ ਕਾਲੂ ਕੱਦਾ ਟੱਪੋ ਟੱਪੋ ਕਰਨ ਲੱਗਾ ਤੋਂ ਪਹਿਲਾਂ ਗੇੜਾ ਕੱਢੀ ਮੋਟਰ ਪਰ, ਬਾਕੀ ਫਿਰ ਆ ਕੇ ਦੇਖਦੇ ਹਾਂ। ਹਲੇ ਸਮਾਨ ਹੋਰ ਆਉਣਾ ਲੱਕੜ ਦਾ, ਸਾਰਾ ਸਮਾਨ ਸਿਰ ਪਰ ਨੂੰ ਉਤਰਿਆ, ਸਿਰ ਨਾਲ ਜਿਹੜੀ ਪੁੜਪੁੜੀ ਦੁਖਣ ਲੱਗੀ ਪਈ ਆ। ਆ ਜਾ ਵੀ ਅੱਜ ਚੱਲੀਏ, ਆ ਗੇੜਾ ਕੱਢੀਏ ਪਹਿਲਾਂ, ਬਾਕੀ ਕੰਮ ਬਾਅਦ ਚ। 2 ਦਿਨ ਮੌਸਮ ਪੂਰਾ ਖਰਾਬ ਰਿਹਾ ਤੇ ਅੱਜ ਆਪਣਾ ਕੰਮ ਚੱਲੂਗਾ ਘਰ ਦਾ। ਚੱਲੀਏ ਹੁਣ ਫਿਰ ਘਰ ਨੂੰ ਤੇ ਬਣਾਈਏ ਕੰਮ ਦੀ ਚਾਲ। ਕੰਮ ਦੀ ਚਾਲ ਥੋੜ੍ਹੀ ਵਿਗੜੀ ਹੋਈ ਆ। ਟਾਈਲਾਂ ਵਾਲਾ ਕਹਿੰਦਾ ਮੈਂ ਆਊਂਗਾ 5 ਤਰੀਕ ਨੂੰ, ਉਹਦੀਆਂ ਟਾਈਲਾਂ ਮੈਂ 3 ਜਾਂ 4 ਤਰੀਕ ਨੂੰ ਮੰਗਾਵਾਂ ਫਿਰ। ਟਾਈਲਾਂ ਦਾ ਆਰਡਰ ਪਾਸ ਹੋ ਗਿਆ, ਟਾਈਲਾਂ ਵੀ ਆਉਣੀਆਂ ਆਪਣੀਆਂ। ਨਿੰਮੇ ਦੀਆਂ ਰਿਪੋਰਟਾਂ ਆ ਗਈਆਂ ਭਾਈ, ਜਿਹੜੀ ਜਿਹੜੀ ਮੈਨੂੰ ਚੀਜ਼ਾਂ ਠੀਕ ਆ।
ਮੁੰਡੇ ਨੂੰ ਪੁੱਛਿਆ ਤਾਂ ਉਹ ਕਹਿੰਦਾ ਸ਼ੂਗਰ ਜਾਂ ਵਧਿਆ ਜਾਂ ਘਟਿਆ ਹੋਣਾ ਹੈ। ਮੈਂ ਕਿਹਾ ਮੈਨੂੰ ਤਾਂ ਸ਼ੂਗਰ ਹੈ ਨਹੀਂ।
ਹਾਂ ਹਾਂ,
ਹਾਂ,
2 3 ਇਹ ਵੀ ਪਏ ਇਹਦੇ ਵਿੱਚ। ਕਿਹੜੇ ਕਿਹੜੇ ਟੈਸਟ ਕਰਵਾਏ ਤੇ?
ਬਸ ਉਹਦਾ ਖੂਨ ਹੀ ਲੈ ਗਿਆ ਕੱਢ ਕੇ, ਪਤਾ ਨਹੀਂ ਹੁਣ ਕਦੇ ਕਦੇ ਕਰੇ ਉਹਨੇ।
ਠੀਕ ਆ ਸਾਰਾ ਕੁਝ ਯਾਰ, ਠੀਕ ਆ।
ਹੂੰ। ਉਹਦਾ ਗੈਸ ਕਰਕੇ ਹੀ ਚੱਕਰ ਆਇਆ ਤਾਂ।
ਗੈਸ ਕਰਕੇ ਆਇਆ ਚੱਕਰ।
ਹੂੰ।
ਇੱਕ ਆਹ ਹੈਗਾ MGHL। ਤਿਆਰ ਹੋ ਕੇ ਚੱਲੀਏ ਨਿੰਮੇ, ਆ ਵੀ ਚੱਲੀਏ। ਠੀਕ ਹੈ, ਬਚ ਗਿਆ।
ਉਹ ਗੈਸ ਕਰਕੇ ਹੀ ਤਾਂ ਬਾਈ।
ਹੂੰ ਹੂੰ ਅੱਛਾ ਸੋਨੀ ਬਾਈ ਕਿਵੇਂ ਆ?
ਉਹ ਕਹਿੰਦਾ ਨਹੀਂ ਕਮਜ਼ੋਰੀ ਆਈ।
ਲਾ ਦਿਓ ਜੀ, ਲਾ ਦਿਓ।
ਨਿੰਮਾ ਠੀਕ ਆ, ਰਿਪੋਰਟਾਂ ਸਾਰੇ ਸਹੀ ਆਈਆਂ। ਆ ਬਾਈ ਟੈਲ ਲਾਉਣੇ ਵਾਲਾ ਤੂੰ ਲੈ ਕੇ ਆਇਆ?
ਇਹ ਸਰਨੇ ਤੇ ਚੱਲਦਾ ਇਹਦਾ ਕੰਮ।
ਅੱਛਾ, ਤੇਰੇ ਨਾਲ ਕੱਲ੍ਹ ਗੱਲ ਹੋਈ ਸੀ ਫੋਨ ਪਰ?
ਹਾਂ, ਕੱਲ ਗੱਲ ਹੋਈ ਸੀ ਮੇਰੀ।
ਤੇਰੇ ਨਾਲ ਗੱਲ ਹੋਈ ਸੀ ਫੋਨ ਪਰ? ਅੱਛਾ, ਆ ਜਾ, ਦੇਖ ਲੈ ਬਾਹਰ ਨੂੰ ਆ ਜਾ। ਆਇਆ ਸੋਨੀ, ਪ੍ਰਧਾਨ ਬਾਈ ਆ ਰਿਹਾ ਸਾਹਮਣੇ। ਉਹ ਆਇਆ ਸੋਨੀ ਮਾੜਾ ਜਾ। ਹੈਲੋ ਸਰ, ਕਿਵੇਂ ਆ?
ਮੈਂ ਕਹਿੰਦਾ ਲੰਘ ਗਿਆ ਬਾਈ 2 ਮਿੰਟ।
ਨਾ ਕੋਈ ਗੱਲ ਨਹੀਂ।
ਮੈਂ ਵੀ ਹੈਡਮਾਸਟਰ ਪਿੰਡ ਦਾ।
ਅੱਛਾ, ਲੈ ਉੱਪਰ ਲੱਗੇ ਹੋਏ ਆ। ਉਹ ਬੁਲਾ ਲਾ ਮਾੜਾ, ਮੈਂ ਨਿਕਲਣਾ ਫਿਰ। ਹੁਣ ਬਾਅਦ ਚ ਦੱਸਦਾ ਸਾਰੀਆਂ ਗੱਲਾਂ ਵੀ ਕਿਹੜੇ ਬੰਦੇ ਨੂੰ ਮਿਲਣ ਚ ਆ ਰਿਹਾ। ਨਹੀਂ, ਨਿੰਮੇ ਨੂੰ ਵੀ ਲੈ ਜਾਣਾ ਤਾਂ ਨਿੰਮਾ ਢਿੱਲਾ ਥੋੜਾ ਜਿਹਾ। ਤੈਨੂੰ ਵੀ ਲੈ ਜਾਣਾ ਤਾਂ ਤੂੰ ਢਿੱਲਾ।
ਹੈਂ?
ਉਹ ਤੈਨੂੰ ਵੀ ਲੈ ਜਾਣਾ, ਤੂੰ ਢਿੱਲਾ ਥੋੜਾ ਜਿਹਾ।
ਨਾ ਨਾ ਬਾਈ, ਕਿਆ ਕਰਨਾ ਹਾਲੇ, ਘਰ ਦੇ ਕਹੀ ਜਾਂਦੇ ਤੂੰ ਬਿਮਾਰ।
ਹੂੰ ਹੂੰ ਇਹ ਤਾਂ ਪਿਛਲੇ ਪਾਸੇ ਕਿੱਦਾਂ ਹੋਊਗਾ ਰੰਗ ਫਿਰ? ਪਿਛਲੇ ਪਾਸੇ 90। ਅੱਛਾ,
ਹਾਂਜੀ, ਆ ਫੜਾਈ ਮੜਾ ਟੁੱਲੂ ਪੰਪ ਲਾਉਣਾ।
ਉੱਪਰ ਲੱਗੇ ਹੋਏ ਆ। ਥਾਰ 2-3 ਦਿਨ ਹੋ ਗਏ ਇੱਥੇ ਹੀ ਖੜੀ ਆ, ਮੀਂਹ ਨਾਲ ਧੋ ਹੋ ਗਈ ਐ ਨਾ, ਜਿੱਦਾਂ ਉੱਥੋਂ ਲਿਆਂਦੀ ਹੁੰਦੀ ਆ ਵੀ ਨਲਾ ਕੇ ਗੱਡੀ। ਉਹ ਵਾਹਿਗੁਰੂ। ਥੋੜੀ ਜਿਹੀ ਗੱਡੀ ਗਰਮ ਹੋ ਲਵੇ, ਪੱਗ ਵੀ ਬਹੁਤ ਛੇਤੀ ਛੇਤੀ ਜਿਹੀ ਬੰਨੀ ਫਟਾਫਟ, ਕਿਉਂਕਿ ਯਾਦਵਿੰਦਰ ਭਾਜੀ ਆ ਰਹੇ ਨੇ ਜਿਹਨਾਂ ਦੀ ਅੰਮ੍ਰਿਤਸਰ ਡਿਊਟੀ ਆ, ਜਿਹੜੇ ਆਪਣੇ ਨੀਲਾ ਜਿਹਾ ਨੀਲਾ ਚੋਲਾ ਚੋ ਬਾਣਾ ਨਹੀਂ ਪਾਇਆ ਹੁੰਦਾ, ਨੀਲਾ ਜਿਹਾ ਚੋਗਾ ਪਾਇਆ ਹੁੰਦਾ ਦਰਬਾਰ ਸਾਹਿਬ ਦੇ ਵਿੱਚ, ਉਹਨਾਂ ਦੇ ਕੋਈ ਰਿਸ਼ਤੇਦਾਰ ਦੀ ਇੱਥੇ ਪਾਰਟੀ ਹੈ ਮੇਰੇ ਖਿਆਲ ਚ ਕੁਰਾਲੀ। ਉਹ ਕਹਿੰਦਾ ਮੈਂ ਤੁਹਾਡੇ ਇਲਾਕੇ 'ਚ ਆਉਣਾ। ਮੈਂ ਕਿਹਾ ਵੀ ਧੰਨਵਾਦ ਬਾਈ ਸਾਡੇ ਵੀ ਤੁਸੀਂ ਆ ਰਹੇ ਆ ਤੇ ਭਾਜੀ ਨੂੰ ਮਿਲਣਾ ਭਾਈ। ਉੱਥੇ ਜਾਂਦੇ ਭਾਈ ਬਹੁਤ ਸਾਨੂੰ ਫੋਨ ਕਰਦਾ, ਬੜਾ ਪਿਆਰ ਸਤਿਕਾਰ ਦਿੰਦਾ, ਬੜੀ ਚੰਗੀ ਰੂਹ ਹੈ ਜਿਹਨੂੰ ਕਹਿ ਦਈਏ, ਜਿੰਨੀ ਕਹਿ ਦਈਏ ਆਪਾਂ ਉਨੀ ਚੰਗੀ ਰੂਹ ਹੈ। ਥੋੜ੍ਹੀ ਜਿਹੀ ਗੱਡੀ ਗਰਮ ਹੋ ਲਵੇ ਫਿਰ ਚੱਲੀਏ। ਮੈਂ ਪੁੱਛਿਆ ਤੇ ਕਹਿੰਦੇ ਬਲਾਚੌਰ ਆ ਗਏ। ਉਹ ਹਾਂ ਯਾਰ, ਜਦ ਤੱਕ ਮੈਂ ਉਹ ਕੰਮ ਕਰ ਲਵਾਂ, ਹਾਂ ਉਹ ਕੰਮ ਨਿਬੜਵਾ ਇੱਕ ਵਿੱਚ। ਰੋਪੜ ਵਾਲਾ ਪੁਲ ਆ ਚੱਲ ਪਿਆ ਹਾਂ, ਇਹਦਾ ਅੱਜ ਮੈਂ ਉਦਘਾਟਨ ਕਰਨ ਆਇਆ ਨਾ। ਭਾਜੀ ਆਇਆ ਜੀ ਅੰਮ੍ਰਿਤਸਰ ਤੋਂ ਉਦਘਾਟਨ ਕਰਨ, ਯਾਦਵਿੰਦਰ ਭਾਜੀ। ਤੇ ਭਾਜੀ ਬਹੁਤ ਵਧੀਆ ਬਣਾਇਆ, ਕੋਈ ਥੱਲੇ ਪਿੱਲਰ ਨਹੀਂ ਜੀ ਹੈਗਾ ਇਹਦੇ, ਹਵਾ ਦੇ ਵਿੱਚ ਹੀ ਲਟਕਦਾ ਪੁਲ ਇਹ।
ਹਾਂਜੀ ਹਾਂਜੀ।
ਹਾਂ, ਸਪੀਡ 40 ਦੀ ਰੱਖੀ ਉਹਨਾਂ ਨੇ ਵੀ 40 ਦੀ ਸਪੀਡ ਤੇ ਜ਼ਿਆਦਾ ਨਹੀਂ ਜਾਣੇ ਚਾਹੀਦੇ ਇਹਦੇ ਪਰ।
ਹਾਂਜੀ।
ਪੁੱਜ ਗਏ ਜੀ, ਗ੍ਰੈਂਡ ਔਰਚੈਂਡ ਹੋਟਲ ਹੈ ਜੀ।
ਲਓ ਭਾਜੀ ਲੰਘ ਗਏ, ਇੱਧਰ ਬੈਠਣ ਲੱਗੇ ਆ ਬੈਠਾ ਹੈ। ਓਕੇ ਭਾਜੀ, ਓਕੇ ਜੀ। ਇਹ ਸੀ ਜੀ ਯਾਦਵਿੰਦਰ ਭਾਜੀ, ਇਹਦੇ ਮਾਸੀ ਦੇ ਮੁੰਡੇ ਦਾ ਮੰਗਣਾ ਸੀ ਅੱਜ। ਭਾਈ 4 ਘੰਟੇ ਜਾਣ ਨੂੰ ਲੱਗਦੇ ਆ, 4 ਘੰਟੇ ਆਉਣ ਨੂੰ ਲੱਗਦੇ ਆ। ਤੇ ਚਾਹ ਪਾਣੀ ਪੀਤਾ, ਰੋਟੀ ਕਹਿੰਦਾ ਹੁਣ ਮੈਂ ਖਾਣੀ, ਰੋਟੀ ਹਲੇ ਲੱਗੀ ਨਹੀਂ ਸੀ ਹੈਗੀ। ਫਿਰ ਭਾਜੀ ਨੂੰ ਮੈਂ ਇੱਥੇ ਰੋਪੜ ਸ਼ਹਿਰ, ਆਪਣੇ ਸ਼ਹਿਰ 'ਚ ਲਿਆਇਆ। ਇੱਥੋਂ ਫਿਰ ਰੋਪੜ ਦਾ ਸਭ ਤੋਂ ਮਸ਼ਹੂਰ ਡੋਸਾ ਖਿਲਾਇਆ ਤੇ ਫਿਰ ਭਾਜੀ ਨੂੰ ਭੇਜਿਆ ਤੇ ਮੈਂ ਕਿਹਾ ਵੀ ਜਾਓ। ਉਹ ਮੇਰਾ ਧੰਨਵਾਦ ਕਰੀ ਜਾਵੇ, ਮੈਂ ਉਹਦਾ ਧੰਨਵਾਦ ਕਰੀ ਜਾਵਾਂ। ਕਹਿੰਦਾ ਤੁਸੀਂ ਮੇਰੇ ਵਾਸਤੇ ਟਾਈਮ ਕੱਢਣਾ, ਮੈਂ ਕਿਹਾ ਨਾ ਜੀ, ਤੁਸੀਂ ਸਾਡੇ ਸ਼ਹਿਰ ਆਏ, ਮੈਂ ਕਿਹਾ ਤੁਹਾਡਾ ਧੰਨਵਾਦ। ਲੈ ਵੀ ਚੱਲੀਏ ਹੁਣ ਘਰ ਨੂੰ, ਜਾ ਕੇ ਲੱਗੇ ਕੰਮਾਂ ਕਾਰਾਂ ਪਰ। ਆ ਗਿਆ ਤਾਂ ਰੰਗ ਫਿਰ?
ਹਾਂਜੀ ਆ ਗਏ।
ਅੱਛਾ ਠੀਕ ਹੈ, ਠੀਕ ਹੈ। ਆਹ ਫੱਟੇ ਲਾਤੇ ਉਹਨਾਂ ਨੇ ਇੱਥੇ, ਹੈਂ?
ਇਹ ਰਾਤ ਦੀ ਘੋੜੀ ਔਖਾ ਹੋ ਗਿਆ।
ਖੜ ਕੇ ਹੋਊਗਾ ਨਹੀਂ ਤੇ ਪਰ?
ਨਹੀਂ ਹੱਥ ਨਹੀਂ ਜਾਣਾ।
ਹੈਂ, ਇਹ ਵੀ ਸਾਲਾ ਕੰਮ ਜ਼ਰੂਰੀ ਤਾਂ ਨਾ ਫਿਰ। ਉੱਪਰ ਦੇਖਾਂ ਕਿਆ ਕਰਿਆ ਉਹਨਾਂ ਨੇ ਫਿਰ। ਅੱਛਾ ਇੱਧਰ ਨੂੰ ਪਾ ਤੇ ਪੈਪ ਸਾਰੇ ਆਹ। ਲੈ ਦੇਖੀਏ ਉੱਪਰ।
ਆ ਜੀ
ਗੱਲਾਂ ਕਰੀ ਜਾਂਦੇ, ਕੰਮ ਵੀ ਕਰ ਲੋ।
ਆਹ ਘੋੜੀ ਨੀ ਦਿੰਦੇ ਹੈਗੇ ਸਮਾਨ ਤਾਂ ਮੇਰਾ ਗਲ ਪੱਤੀ।
ਹਾਂ
ਘੋੜੀ ਦੱਬ ਕੇ ਬਹਿ ਗਏ।
ਹਾਂਜੀ, ਘੋੜੀ
ਆ ਘੋੜੀ ਆ ਖੜੀ ਤਾਂ ਹੈਗੀ ਆ ਬਾਈ, ਇਹਦੇ ਬਥੇਰਾ ਇਹਨੂੰ ਕਿਹਾ, ਆਪੇ ਨੀ ਰੂਹ ਹੈਗੀ ਇਹਦੀ ਅੱਜ।
ਆ ਘੋੜੀ ਯਾਰ ਉਹ ਦੂਈ ਬੜੀ ਆ।
ਲੈ, ਬੜੀ ਹੁਣ ਬੜੀ।
ਬਤੇਰਾ ਲਿਆ ਕੇ ਦਓ ਇਹਨੂੰ। ਆ ਲਾ ਦੇ।
ਤੁਸੀਂ ਤਾਂ ਘੋੜੀ ਪੁੱਠੀ ਕਰੀ ਫਿਰਦੇ ਆ,
ਉਹੀ ਕਹਿੰਦਾ ਮੈਂ।
ਸਾਲੀ ਸਿੱਧੀ ਕੰਮ ਨਹੀਂ ਕਰਦੀ।
ਹਾਈਟ ਜ਼ਿਆਦਾ ਹੋ ਜਾਂਦੀ ਬੈਠਣ ਆ, ਹੁਣ ਵੀ ਔਖਾ ਹੋ ਜਾਣਾ ਉਹਨੂੰ। ਅਮਰੀਕਾ ਹੋਰ ਕਹੀ ਜਾਂਦਾ ਹੁਣ, ਇਹ ਆਪਣੀਆਂ ਨਵੀਆਂ ਨਵੀਆਂ ਸਲਾਹਾਂ ਦੇਈ ਜਾਂਦਾ।
ਹੂੰ ਦੇਖੀ
ਕਹਿੰਦਾ ਹੇਠਾਂ ਵਾਧਰਾ ਕਰੋ ਹੁਣ।
ਕਿਹੜਾ ਬਾਦਰ?
ਆ ਬਾਈ ਨੂੰ ਬਹੁਤ ਆ ਗਿਆ ਤਾਂ ਇਹਦੇ ਫਿਰ ਹੇਠਾਂ ਵਾਧਰੇ ਫਿਰ।
ਹਾਂ
ਇੱਦਾਂ ਦਾ ਇੱਧਰ ਦੇਖੀ।
ਕਹਿੰਦਾ ਹੇਠਾਂ ਕੰਧ ਕਰੋ।
ਹਾਂ,
ਉਹ ਕੰਧ। ਆ ਫੜੀ।
ਦਾਬ ਖਾ ਗਈ। ਇੱਕ ਲਾ ਦੀ ਲਾਈਨ ਜੀ ਕਿ ਥੱਲੇ ਦੇ ਉੱਪਰ ਨੂੰ।
ਕਰਨੀ ਪੈਣੀ ਆ ਉਹ।
ਮੈਂ ਕਦੋਂ ਨਹੀਂ ਕਰਦਾ ਕੰਮ, ਤੂੰ ਪਤਾ ਹੀ ਚੱਲ।
ਉਹ ਦੇਖ 4 ਇੰਚੀ ਕਰਨੀ ਪੈਣੀ ਆ ਉਹਦੇ ਚ। ਉਹ ਉਨੀ ਕੁ।
ਇੱਕ ਐਂ ਕਰਦੇ ਆ, ਉਹ ਨਹੀਂ ਆਉਂਦਾ ਪੈਪ ਜਾਂ ਕਿ ਪਲੱਸ ਤੇ ਉਹਦੇ ਵਾਲਾ ਸੀਮੈਂਟ ਵਾਲਾ
ਹਾਂ,
ਹੁੰਦਾ ਨਹੀਂ, ਇੱਕ ਸੀਮੈਂਟ ਜਿਹਦੇ ਪੈਪ ਜਿਹਾ ਹੁੰਦਾ ਸਾਲਾ,
ਬਣਾ ਦਿੰਦੇ ਆ।
ਹੈਂ, ਉਹ ਸਿੱਧਾ ਖੜਾ ਕਰਦੇ ਪਾ ਕੇ ਸਰੀਆ ਉਹਦੇ ਵਿੱਚ ਇੱਕ ਥੱਲੇ ਥੜਾ ਜਿਹਾ ਬਣਾ ਕੇ, ਠੀਕ ਨਹੀਂ?
ਹੋ ਹੋ ਜੂਗਾ।
ਹੂੰ।
ਕਿੱਧਰ ਜਾਏ?
ਮੈਂ ਰੋਪੜ ਪ੍ਰੋਗਰਾਮ, ਮੇਰੇ ਯਾਰ ਦੋਸਤ ਆਇਆ ਤਾ ਇੱਥੇ ਅੰਮ੍ਰਿਤਸਰ ਤੋਂ।
ਅੱਛਾ। ਅੱਛਾ।
ਮੈਂ ਚੱਲ ਇਹ ਵੀ ਕੰਮ ਨਿਬੇੜਾਂ ਯਾਰ, ਆਇਆ ਵਰਦੀ ਬਦਲ ਕੇ ਫਿਰ। ਅੱਜ ਤਾਂ ਮੋਟਰ ਤੇ ਤੰਦੂਰ ਬਾਲ ਲਿਆ ਲੱਕੜੀਆਂ ਪਾ ਕੇ, ਇਹਦੇ ਵਿੱਚ ਦੇਖਦੇ ਅੱਜ ਕਿਆ ਤਲਦੇ ਆ। ਮੈਨੂੰ ਤਾਂ ਘਰ ਤੇ ਫੋਨ ਆਇਆ, ਕਹਿੰਦੇ ਮੋਟਰ ਪਰ ਨੂੰ ਆ ਜਾ, ਅਸੀਂ ਤੰਦੂਰ ਵਾਲਿਆ। ਮੱਛੀ ਨੂੰ ਮਸਾਲਾ ਲਾਤਾ, ਇੱਕ ਪੀਸ ਬਣਾ ਕੇ ਖਾ ਲਿਆ। ਤੇ ਘਰਾਂ ਜਿਹਨੇ ਸਾਡੀ ਕਿਚਨ ਤਿਆਰ ਕਰਨੀ ਉਹ ਬੰਦਾ ਆ ਚੁੱਕਿਆ, ਤੇ ਹੁਣ ਉਹਨੂੰ ਵਿਹਲਾ ਕਰਕੇ, ਮਿਸਤਰੀ ਨੂੰ ਵਿਹਲਾ ਕਰਕੇ ਫੇਰ ਆਉਂਦਾ ਇੱਥੇ। ਅੱਜ ਸਾਡਾ ਵੀਕਐਂਡ ਹੈ, ਸੈਚਰਡੇ ਆ, ਕਹਿੰਦੇ ਵੀਕਐਂਡ ਮਨਾਉਣਾ। ਭੱਜ ਲਿਆ ਤਾਂ ਬੋਲਟ। ਹਾਂਜੀ, ਬਿਜਲੀ ਦਾ ਪੁਆਇੰਟ ਹੈਗਾ ਜੀ ਆਹ।
ਹਾਂ, ਇੱਥੇ ਸ਼ੌਕਰ ਵੀ ਦੇਣੀ ਹੈ ਇੱਕ।
ਅੱਛਾ, ਇੱਕ ਬਿਜਲੀ ਪੁਆਇੰਟ ਦੇ ਦਿੱਤਾ ਨੇ ਇੱਥੇ, ਉਹ ਉੱਪਰ ਦੇ ਦਿੱਤੇ ਜੀ।
ਹਾਂ।
ਇੱਕ ਬੱਲਬ ਦਾ ਦੇ ਦਿੱਤਾ ਮੇਰੇ ਖਿਆਲ 'ਚ, ਇੱਕ ਚਿਮਨੀ ਦਾ ਜੀ।
ਠੀਕ ਹੈ। ਬਸ ਡਾਊਨ ਸੀਲਿੰਗ 'ਚ ਤੁਹਾਡੀ ਇੱਥੇ ਇੱਕ ਸ਼ੌਕਰ ਤਾਰ ਆ ਜਾਊਗੀ ਬਿਜਲੀ ਦੇ ਪੁਆਇੰਟ ਲਈ, ਇਹ ਇੱਧਰ ਆ ਗਈ।
ਇਹ ਆਪਣੇ ਉਹਦੇ ਗੈਸ ਪਾਈਪ ਹੈ।
ਹਾਂ, ਗੈਸ ਪੁਆਇੰਟ ਇਹਦਾ ਬਸ ਦੇਖ ਲਿਓ ਕਿ ਕਰਨਾ ਕਰਨਾ। ਇੱਥੇ ਵੀ ਤੁਹਾਨੂੰ ਪੁਆਇੰਟ ਕਿਹਾ ਸੀਗਾ ਮਾਈਕ੍ਰੋਵੇਵ ਵਾਸਤੇ।
ਇੱਧਰ ਉਹ ਕੱਢੂਗਾ ਜੀ, ਕੱਢਣਾ ਜੀ ਉਹਨੇ।
ਹੈਂ?
ਕਹਿੰਦੇ ਸੀ ਕੱਟ ਵੱਟ ਹੋਣੀ ਸੀ ਕੰਧ ਦੀ ਹਾਲੇ, ਤਾਂ ਹੀ ਹਾਲੇ ਰੰਗ ਨਹੀਂ ਤਾਂ ਕਰਾਇਆ ਉਹਨੇ। ਹਾਂਜੀ।
ਇਹ ਮੇਰੇ ਖਿਆਲ ਕੱਢੇ ਸੀਗੇ, ਬੰਦ ਤਾਂ ਨਹੀਂ ਕਰਦੇ ਕਿਤੇ?
ਨਹੀਂ, ਇਹ ਤਾਂ ਉਹਦਾ ਹੀ ਆਪਣਾ ਇਹ ਪਾਣੀ ਦਾ, ਇਹ ਆਪਣਾ ਏਸੀ ਦਾ ਪਾਈਪ ਆਇਆ ਹੋਇਆ ਇੱਥੇ ਨੂੰ।
ਹੈਂ?
ਏਸੀ ਦਾ ਪਾਈਪ ਹੈ।
ਵੀ ਇੱਥੋਂ ਨਾ ਆਪਾਂ ਜੇ ਤਾਂ ਦੇਖੋ ਮਾਈਕ੍ਰੋਵੇਵ ਜਿੱਥੇ ਰੱਖਣਾ ਹੈ,
ਹਾਂਜੀ ਹਾਂਜੀ।
ਇੱਥੇ ਜੇ ਕੋਈ ਟਾਇਲ ਟੂਲ ਲਵਾਈਓ, ਚਲੋ ਇਹ ਤਾਂ ਆਪਾਂ ਮੌਕੇ ਤੇ ਵੀ ਕੱਢ ਲਾਂਗੇ, ਕਢਾ ਲਾਂਗੇ, ਕਿਉਂਕਿ ਪਾਈਪ ਉਹਨੇ ਉੱਥੋਂ ਹੀ ਲੈ ਕੇ ਆਉਣਾ ਹੈ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਇਹ ਤਾਂ ਆਪਾਂ ਜਿੱਥੇ ਆਪਾਂ ਮਾਈਕ੍ਰੋਵੇਵ ਰੱਖਣਾ, ਮਾਈਕ੍ਰੋਵੇਵ ਇੱਧਰ ਰੱਖਣਾ ਹੈ ਕਿ ਇੱਧਰਲੇ ਪਾਸੇ ਰੱਖਣਾ ਹੈ, ਉਹ ਆਪਾਂ ਦੇਖ ਲਾਂਗੇ ਕਿੱਧਰ ਰੱਖਣਾ ਹੈ, ਉਹ ਆਪਾਂ ਉੱਥੇ ਉਦੋਂ ਕੱਢ ਲਾਂਗੇ।
ਹਾਂਜੀ ਹਾਂਜੀ। ਉਹ ਹਿਸਾਬ ਨਾਲ ਫਿਰ ਇਹਨੂੰ ਹਾਲੇ ਤਾਂ ਹੀ ਰੰਗ ਰਹਿਣੇ ਦੇ ਫਿਰ ਇਹਨੂੰ ਹਾਲੇ।
ਹਾਂ, ਇਹਨੂੰ ਰੰਗ ਰਹਿਣ ਦੋ ਹਾਲੇ, ਇਹਨੂੰ ਨਾ ਰੰਗ ਲਾ।
ਠੀਕ ਹੈ ਜੀ।
ਬਾਕੀ ਇਹ 32 ਇੰਚ ਦੀ ਟਾਇਲ ਤੁਸੀਂ ਲਵਾ ਲਓ।
ਅੱਛਾ ਜੀ, 32 ਇੰਚ ਇੱਧਰ, 21 ਬਸ ਸਿਰਫ ਇੱਥੇ ਤੱਕ ਲੱਗਣੀ ਹੈ।
ਹਾਂ, ਇੱਥੋਂ 21 ਇੰਚੀ।
ਇੱਧਰ 21 ਇੰਚ ਕਰਕੇ ਇੱਧਰ ਨੂੰ 21 ਇੰਚੀ ਹੈ ਨਾ, ਇਹ ਇੱਥੇ 32 ਤੱਕ ਜਾਊਗਾ ਵੀ।
ਹਾਂ, ਹਾਈਟ 32 ਤੱਕ ਜਾਊਗੀ।
ਅੱਛਾ ਜੀ।
ਹਾਈਟ 32 ਤੱਕ ਜਾਣੀ ਹੈ ਤੇ 21 ਤੋਂ 21 ਤੋਂ ਸ਼ੁਰੂ ਹੋਣੀ ਹੈ।
21 ਤੋਂ ਸ਼ੁਰੂ ਹੋ ਗਿਆ, ਠੀਕ ਹੈ।
21 ਤੋਂ ਹਾਈਟ ਲੈ ਕੇ 32 ਇੰਚ ਹਾਈਟ ਲੈ ਕੇ ਉੱਥੋਂ ਤੱਕ 45 mm ਤੱਕ।
ਠੀਕ ਹੈ ਠੀਕ ਹੈ ਠੀਕ ਹੈ ਠੀਕ। ਇਹਦੇ ਜਿਹੜੀ ਕੋਈ ਰਫ ਟਾਇਲ ਲੱਗ ਜਿਹੜੀ ਮਰਜ਼ੀ ਲੱਗ ਜਾਵੇ ਇੱਥੇ ਤਾਂ। ਚਲ ਬਚੀ ਹੋਈ ਆ ਤਾਂ ਦੇਖ ਲਾ ਦਾਂਗੇ, ਕੋਈ ਕਹਿੰਦਾ ਲਾ ਦੇ।
ਇਹ ਤਾਂ ਵੇਸਟ ਸਟਾਈਲ ਲੱਗਣੀ ਤੁਸੀਂ ਬਸ ਵੇਸਟ ਸਟਾਈਲ ਥੋੜਾ ਜਿਹਾ। ਮੈਂ ਕਿਹਾ ਸੀ ਚੱਲ ਮੇਰਾ ਆਉਣ ਦਾ ਪਰਪਸ ਇਹ ਸੀਗਾ ਕਿ ਟਾਇਲ ਟੂ ਲੱਗੀ ਹੈ ਤਾਂ ਮੈਂ ਇੱਕ ਵਾਰੀ ਫਾਈਨਲ ਆਊਟ ਕਰ ਲੂੰਗਾ।
ਹਾਂਜੀ। ਹਾਂ, ਹੁਣ ਫਾਈਨਲ ਕਰ ਲਓ ਬਸ।
ਟਾਇਲ ਲੱਗੀ ਹੁੰਦੀ ਤੋਂ ਬਾਅਦ ਫਿਰ ਫਾਈਨਲ ਹੁੰਦੀ ਵੈਸੇ।
ਅੱਛਾ, ਹਾਂ, 32 32 ਲਾ ਕੇ ਫਿਰ ਫਾਈਨਲ ਹੋਊਗਾ ਹਲੇ, ਹੈਂ?
ਨਹੀਂ, ਫਾਈਨਲ ਤਾਂ ਹੁਣ ਕੋਈ ਗੱਲ ਨਹੀਂ, ਮੈਂ ਮਾਰਜਨ ਮਾੜਾ ਜਿਹਾ ਦੇ ਲੂੰਗਾ ਹੁਣ।
ਹਾਂਜੀ ਹਾਂਜੀ।
ਹੁਣ ਬਾਰ ਬਾਰ ਤਾਂ ਆ ਨਹੀਂ ਹੋਣਾ, ਹੁਣ ਪ੍ਰੋਡਕਸ਼ਨ ਚ ਪਾਵਾਂ ਕਿਚਨ ਤੁਹਾਡੀ।
ਹਾਂ ਹਾਂ। ਠੀਕ ਹੈ ਜੀ।
3200।
ਹਾਂ, ਠੀਕ ਆ। ਲੈ ਭਾਈ, ਬਾਥਰੂਮ ਦਾ ਕਰਦਾ ਚੱਲਣਾ ਹੈ। ਅੱਛਾ, ਇੱਥੇ ਅੱਛਾ, ਇਹ ਬਿਜਲੀ ਦੇ ਆ।
ਇਹ ਬਿਜਲੀ ਤੇ ਆ। ਹਾਂਜੀ, ਇਹ ਇਨਵਰਟਰ ਤੇ ਆ, ਇਹ ਆਪਣੀ
ਬਾਹਰ ਤੇ ਵੀ ਹੋਊਗੀ, ਅੰਦਰ ਤੇ ਵੀ ਹੋਊਗੀ।
ਇਹ ਹਾਂਜੀ, ਉਹ ਉਰੇ ਤੇ ਵੀ ਬਣੂਗੀ।
ਅੱਛਾ,
ਇਹ ਉਰੇ ਤੇ ਵੀ, ਠੀਕ ਆ।
ਬਾਹਰ ਅੰਦਰ ਦੇ ਬੰਦ।
ਇੱਥੇ ਅੰਦਰ ਆਉਣਾ ਜੀ, ਅੰਦਰ ਆਉਣਾ, ਇੱਥੇ ਬੰਦ ਪੰਜ ਸਾਹਿਬ ਬਾਲ ਸਕਦੇ ਆ।
ਅੱਛਾ, ਵਾਹ ਵੀ ਵਾਹ।
ਤੇ ਬਾਹਰ ਤੇ ਵੀ ਬਾਲ ਸਕਦੇ ਆ।
ਉਹ ਇਨਵਰਟਰ ਵਾਲਾ ਲੱਗ ਗਿਆ ਉੱਪਰ ਹੈ, ਉਹਦੇ ਗੀਜ਼ਰ ਵਾਲਾ ਲੱਗ ਗਿਆ ਉੱਪਰ।
ਉਹ ਉਹਦਾ ਗੀਜ਼ਰ ਵਾਲਾ ਜੀ। ਹਾਂਜੀ, ਉਹ ਨਾਲੇ ਐਡਜਸਟ ਫੈਨ ਦੀ ਤਾਰ ਆ ਗਈ।
ਅੱਛਾ, ਇੱਧਰ ਵੀ ਦੇਤਾ ਪਲੱਗ ਹੈ।
ਇਹ ਆਪਣਾ ਉਹਦੇ ਵਾਸਤੇ।
ਠੀਕ ਹੈ, ਇੱਧਰ ਇਹਨੂੰ ਫੋਕਸ ਹੀ ਨਹੀਂ ਭਰੀ ਜਾ ਰਿਹਾ ਅੰਦਰ ਹੈ ਨਾ।
ਉਹ ਕੰਮ ਚੱਲਣਾ ਨਾ ਜੀ, ਰਹਿੰਦਾ ਕੰਮ।
ਅੱਛਾ,
ਤੇ ਇਹ ਆਪਣਾ ਇਹਦਾ ਤਿਆਰ ਤੁਰ ਹੋਣ ਵਾਸਤੇ, ਕਈ ਵਾਰ ਡਰੇਲ ਡਰੂਲ ਲਾਉਣੀ ਵਾਸਤੇ।
ਠੀਕ ਹੈ, ਠੀਕ ਹੈ।
ਹਾਂ, ਇਹ ਸ਼ੀਸ਼ੇ ਦਾ ਪੁਆਇੰਟ ਹੋ ਗਿਆ ਆਪਣਾ। ਉਹ ਉੱਪਰ ਸ਼ੀਸ਼ੇ ਇਹ ਸ਼ੀਸ਼ਾ, ਉਹ ਸ਼ੀਸ਼ੇ ਦੀ ਲਾਈਟ।
ਹਾਂ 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 ਹਾਂ, ਸ਼ੀਸ਼ੇ ਦੀ ਲਾਈਟ ਉੱਪਰ ਵਾਲੀ।
ਹੂੰ, ਇੱਥੇ ਆਪਾਂ ਜੇ 0 ਵਾਟ ਦਾ ਬੱਲਬ ਲਾਉਣਾ ਹੈ, ਉਹ ਲਾ ਸਕਦੇ।
ਇਹ ਸ਼ੀਸ਼ੇ ਇਹਦੇ ਵਿੱਚ।
ਹਾਂ।
ਅੱਛਾ, ਚਲੋ ਪੁਆਇੰਟ ਦੇ ਤਾਂ ਠੀਕ ਹੈ।
ਹਾਂ, ਪੁਆਇੰਟ ਦੇ ਦਿੱਤਾ।
ਠੀਕ ਹੈ, ਠੀਕ ਹੈ,
ਉਹਦੀ ਸੋਚ ਬਾਹਰ ਲੱਗੀ, ਬਾਹਰ ਲੱਗੀ ਹੈ।
ਠੀਕ ਹੈ, ਠੀਕ ਹੈ।
ਜਾਂ ਤਾਂ ਉਹਦੇ ਬਾਹਰ ਤੇ ਲਾਈਟ ਹੋਈ।
ਹਾਂ,
ਬਾਲ ਤੇ ਲਾਈਟਾਂ ਦੇਖ,
ਬਸ ਠੀਕ ਆ, ਹੋ ਗਈ ਪਾਰਟੀ ਤੇਰੀ ਕੇ ਵੱਲ। ਹਾਂ ਤੇਰੇ ਠੀਕ ਆ, ਓਕੇ।
ਹੂੰ ਹੂੰ
ਚਾਨਣਾ ਫੁੱਲ।
ਫੁੱਲ ਚੱਲਣਾ ਹਾਂ, ਓਕੇ।
ਹਾਲ ਤਾਂ ਉਹਦੇ ਵਿੱਚ ਪਾਉਗੀ ਉਹ, ਉਹਦੇ ਵਿੱਚ ਤਾਂ
ਨਹੀਂ, ਹਾਂ, ਉਹ ਵੀ ਲਾਉਣੀ ਆ।
ਕਿਹੜੇ ਉਹ ਤਾਂ ਡੱਬੀ ਲੱਗਣੀ ਇਹਦੇ ਪਰ।
ਉਹ
ਕੀ ਹੋਇਆ
ਇਹ ਤੇਰਾ ਲੱਗ ਜੂਗਾ 5-6 ਦਿਨ ਹਨਾ।
ਅੱਜ ਹੋ ਜਾਣਾ ਤਾਂ ਮੇਰਾ ਕਮਰਾ, ਇਹਨਾਂ ਨੇ ਘੋੜੀ ਨਹੀਂ ਦਿੱਤੀ ਮੈਨੂੰ ਅੱਜ।
ਅੱਛਾ,
ਹਾਂ, ਦੁਪਹਿਰ ਦੇ ਬਾਅਦ ਘੋੜੀ ਦਿੱਤੀ।
ਬਾਈ ਘੋੜੀ ਤੂੰ ਪੱਕੀ ਉਹ ਰੱਖ, ਕੋਈ ਨਾ, ਤੂੰ ਪੱਕੀ ਉਹ ਰੱਖ ਘੋੜੀ।
ਉਹ ਆਹ ਰਿੰਕੇ ਬਾਈ ਜਿਹੜਾ ਇੱਧਰ ਆ, ਇਹ ਤਾਂ ਸਾਰਾ ਜੁਗਾੜ ਦਾ ਫਿਰ ਇਹਦੇ ਵੀ ਲੈ ਐਸਟੀਮੇਟ ਉਹਨਾਂ ਦੇ ਫਿਰ।
ਇਹ ਮਾਮਲਾ
ਇਹ ਸਾਰਾ ਹੋਏ ਤੋਂ ਬਾਅਦ ਹੋਊਗਾ ਨਾ।
ਨਹੀਂ ਨਹੀਂ ਨਹੀਂ, ਇਹ ਮੈਂ ਤੁਹਾਨੂੰ ਤਾਰਾਂ ਗਿਣ ਕੇ ਜਿਹੜੀ ਏਸੀ ਦੀ ਆ, ਪਾਵਰ ਦੀ ਆ,
ਤਾਰਾਂ ਗਿਣ ਕੇ ਉਹਦਾ
ਹਾਂ
ਮੈਂ ਉਹਦੀ ਇਨਵਰਟਰ ਦੀ ਆ, ਉਹਦੀ ਆ ਡੇਢ ਦੀ ਸਪਲਾਈ ਆ ਲਾਈਟਾਂ ਲੂਟਾਂ ਦੀ, ਉਹ ਗਿਣ ਕੇ ਦੇ ਦੇਣੀ ਆ।
ਹਾਂ ਹਾਂ,
ਉਹ ਐਸਟੀਮੇਟ ਲੈਂਦੇ ਉਹਨਾਂ ਦਾ ਕਿੰਨਾ ਕਿੰਨਾ ਕਹਿੰਦੇ ਆ।
ਅੱਛਾ,
ਦੋਨਾਂ ਦੋਨਾਂ ਪਾਸੇ ਲੈ ਲੈਣਾ,
ਡੱਬੀਆਂ ਕਿੰਨੀਆਂ ਲੱਗਣਗੀਆਂ ਉਹਦੇ ਵਿੱਚ?
ਬਸ ਦੋਨਾਂ ਪਾਸੇ ਲੈ ਲਾਂਗੇ।
ਚੰਡੀਗੜ੍ਹ ਵਾਲਾ ਵੀ ਲੈਣਾ ਆਪਾਂ ਨੇ, ਲੁਧਿਆਣਾ ਵਾਲਾ ਵੀ ਲੈਣਾ।
ਹਾਂ, ਬਸ ਠੀਕ ਹੈ, ਠੀਕ ਹੈ,
ਜਿਹੜਾ ਆਪਾਂ ਨੂੰ ਸਹੀ ਲੱਗਿਆ ਆਪਾਂ ਨੇ ਉੱਥੇ ਕਰਾ ਲੈਣਾ।
ਠੀਕ ਹੈ। ਚੱਲਦਾ ਤੰਦੂਰ। ਕਿੱਦਾਂ ਘੇਰਾ ਬਣਾਈ ਬੈਠੇ ਸਾਰੇ ਬੰਦੇ। ਬਣਤਾ ਲੈਣ ਦੋ ਹਲੇ, ਬਣਤਾ ਲੈਣ ਦੋ, ਬਣਤਾ ਲੈਣ ਦੋ।
ਦੇਖ ਲੈ। ਤੰਦੂਰ ਵਾਲਿਆ
ਹੋਰ ਰੱਖ, ਐਨੇ ਨਹੀਂ ਪੈ ਸਕਦੀ ਬਾਈ ਮੇਰੇ ਹਿਸਾਬ ਨਾਲ ਨਾ।
ਲੈ ਬਾਈ ਪਹਿਲਾਂ ਕਿਆ ਕੋ ਦੇ ਰਿਹਾ ਤੂੰ?
ਸਿੱਕਾ ਜਾਂਦਾ ਲਿਆਉਣਾ ਮੈਂ।
ਚੰਦਾ ਇਕੱਠਾ ਕਰਨ ਲੱਗੇ ਬਾਈ।
ਮੈਂ ਗੂਗਲ ਪੇ ਕਰ ਦਿੰਦਾ, ਮੈਂ
ਪੈਕ ਗੂਗਲ ਪੇ ਕਰ ਦੇਣਾ ਇਹਨੂੰ ਮੈਂ ਨਾ। ਜਾਂ ਫੜ ਲੈ ਦੋ ਬੋਤਲਾਂ।
ਚਾਹ ਦਿੰਨੇ ਆ ਜਾ। ਮਰੰਡੇ ਲੱਗਣਾ। ਬੱਲੋ ਮਾਜਰੇ ਉੱਥੇ ਲੱਗਣਾ।
ਹੁਣ 7 ਤਰੀਕ ਦਾ ਕਰਦਾ ਸਰਤਾਜ ਦਾ ਸ਼ੋਅ।
ਪੋਸਟਪੋਨ ਹੋ ਗਿਆ,
ਉਦੋਂ ਫੇਰ ਮੀਂਹ ਲੱਗਿਆ ਹੋਇਆ ਦੱਸਿਆ 7 ਤਰੀਕ ਦਾ।
ਛੱਤ ਦਾ ਵੀ ਛੁੱਟੀ ਆ।
ਕਿੰਨੀ ਕਿੱਟ ਕੋ ਦੁਬਾਰਾ ਬਣਾ ਲੈ।
ਦੁਬਾਰਾ ਬਣਾ ਲੈ ਤੈਨੇ
ਲਾ ਲਓ ਵਧੀਆ ਸਾਰੀ
ਯਾਰ ਲਾ ਮੈਂ ਮਿਊਜ਼ਿਕ ਲਾ ਦੂੰਗਾ, ਫਿਰ ਟੈਗ ਲਾ ਦਾਂਗੇ।
ਮੈਂ ਨਹੀਂ ਲੱਗਿਆ। ਅੱਛਾ ਬਈ ਠੀਕ ਹੈ।
ਅਲੇ ਤਲੇ ਦੁਬਾਰਾ ਕਰਦੇ, ਡਿਲੀਟ ਕਰ ਦੇ।
ਉਹ ਨਹੀਂ ਨਹੀਂ, ਟਾਇਲ ਲੱਗਣੀ ਵਿੱਚ।
ਨਹੀਂ।
ਹੈ।
ਬਥੇਰੇ ਮਿਊਜ਼ਿਕ ਸੀ।
ਤੇਜ਼ੀ ਕਰ ਦੇਣੀ ਆਪਾਂ ਨੇ ਤੈਨੂੰ।
ਲੱਖੀ ਦਾ ਮੂੰਹ ਆਉਂਦਾ ਬਸ।
ਪਤਾ ਹੀ ਆ ਕਿਹੜੇ ਆੜੀਏ ਮੇਰੇ ਉਹੀ ਪੀਂਦੇ ਆ। ਤਾਂ ਹੀ ਤਾਂ
ਵਾਲੇ
ਵਾਲੇ ਵਾਲੇ ਸੀਖਾਂ ਵਾਲੇ। ਚਲ ਹੋ ਗਿਆ, ਦੋ ਸੀਖਾਂ ਹੋਰ ਆ ਬਸ, ਕੰਮ ਮੈਂ ਵਿਹਲਾ।
ਬਹੁਤ ਆ ਬਸ।
ਬਣ ਗਈ ਓਏ, ਬਣ ਗਈ ਓਏ, ਓਏ, ਬਣ ਗਈ, ਬਣ ਗਈ, ਬਣ ਗਈ, ਬਣ ਗਈ।
ਬਣ ਗਈ?
ਭੈਣ ਮੈਂ ਜੇ ਬੋਲਣਾ ਕਿਤੇ ਯਾਰ।
ਕਿੱਥੇ ਵਾਲੀ ਹੈ? ਮੀਂਹ ਤਾਂ ਪੈ ਗਿਆ ਸਾਰਾ।
ਭੈਣ ਖੇੜੀ ਬੋਲਣਾ ਉੱਤੇ ਕਿਹੜੇ ਭੈਣ ਮੀਂਹ ਦਾ ਕੋਈ ਅਸਰ ਹੁੰਦਾ?
ਖੇੜੀ ਵਾਲੇ ਪਹਿਲੇ ਹੀ ਮੈਚ ਪਾ ਦੇਣਾ ਸ਼ਾਮ ਹੀ
ਕੀ ਦੇ ਲਾਉਂਦੀ?
ਜਿਹੜਾ ਕੈਂਸਲ ਹੁੰਦਾ ਕਿ ਪਾ ਦੇ ਸਾਡਾ ਮੈਚ।
ਆ ਚੱਕ ਦੇ। ਹਾਂ।
ਇਹ ਸਟੀਲ ਹੁੰਦਾ ਜਗਾੜ ਜਾਣਾ ਫਿਰ ਤਾਂ ਹੋ ਜਾਣਾ।
ਸਟੀਲ ਵਾਲਾ ਪਿਆ ਉਰੇ।
ਲਾਵਾ ਕੱਲੂ ਚਮਕੌਰ ਵਾਲੇ।
ਬੁਲਾ ਲੈ।
ਆਹ ਸਾਰਾ ਕੰਮ ਖਰਾਬ ਕਰ ਦੇਣਾ ਵਿੱਚ।
10 ਵਜੇ ਬੁਲਾ ਲੈ।
ਇਦਾਂ ਲਾ ਦੇਣਾ।
ਹੁਣ ਓਕੇ।
ਕੋਈ ਵੀ ਲੁੱਟ ਸਕਦਾ ਜਿਹੜੀ ਤੂੰ ਥੱਲੇ ਨਹੀਂ ਕਹਿੰਦਾ।
ਹੂੰ।
ਇਹ ਵੀ ਸੇਵਾ ਕੋਈ ਵੀ ਲੁੱਟ ਸਕਦਾ ਜਿਹੜੀ ਤੂੰ ਲੁੱਟਦਾ।
ਕੀਰਾ।
ਰਿਪੋਰਟ।
ਬਸ।
ਚੰਗਾ ਸਾਰੇ ਵੱਲੋਂ।